ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਨੀਅਰ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ। ਇਲੈਕਟ੍ਰੋਨਿਕ ਦਾ ਸਮਾਨ ਦਿਖਾਉਣੇ ਤੁਹਾਨੂੰ, ਬਹੁਤ ਵਧੀਆ ਵਧੀਆ ਨਵੀਆਂ ਆਈਟਮਾਂ ਘੱਟ ਰੇਟਾਂ ਦੇ ਤੇ ਗਰੰਟੀ ਦੇ ਵਿੱਚ। ਆਜੋ, ਵੀਡੀਓ ਨਾਲ ਬਣੇ ਰਹੋ ਜੀ।
ਭਾਜੀ, ਆ ਜਿਵੇਂ ਅੱਗੇ ਮੱਛਰਾਂ ਦੀ ਭਰਮਾਰ ਆ ਰਹੀ ਏ, ਆਹ ਬੜੀ ਵਧੀਆ ਚੀਜ਼ ਲੈ ਕੇ ਆਏ ਆ। ਪਾਵਰ ਬੈਂਕ ਦੇ ਨਾਲ ਲਗਾ ਦੇਣਾ ਤੁਸੀਂ। ਆਹ ਛੋਟਾ ਜਿਹਾ ਰੈਕਟ ਹੈ ਜੀ।
ਓਕੇ ਵੀਰੇ।
ਇਹ ਮੱਛਰ ਮਾਰੋ, ਮੱਖੀਆਂ ਮਾਰਨ ਵਾਲੀ ਬਹੁਤ ਵਧੀਆ ਆਈਟਮ ਹੈ। ਤੁਸੀਂ ਬਸ ਲਗਾ ਕੇ ਏਦਾਂ ਫਿੱਟ ਕਰ ਦੇਣਾ, ਆਪਣੇ ਆਪ ਆ ਕੇ ਇਹਦੇ 'ਚ ਮੱਖੀਆਂ ਮੱਛਰ ਮਰੀ ਜਾਣੇ ਨੇ।
ਓਕੇ ਵੀਰੇ।
ਇੱਕ ਆ ਅਸੀਂ ਬੀਬੀਆਂ ਵਾਸਤੇ ਲੈ ਕੇ ਆਏ ਜੀ 5 ਇਨ 1 ਹੇਅਰ ਸਟਾਈਲ। ਇਹ ਨਾ ਮੇਡ ਇਨ UK ਦਾ ਬਣਿਆ ਹੋਇਆ ਵੇ ਜੀ।
ਹਾਂਜੀ ਵੀਰੇ।
ਬਹੁਤ ਵਧੀਆ ਚੀਜ਼ ਹੈ, ਬਿਊਟੀ ਪਾਰਲਰ ਕੁੜੀਆਂ ਵਾਸਤੇ ਵੀ ਬੜੀ ਵਧੀਆ ਚੀਜ਼ ਹੈ। ਇਹ ਅਸੀਂ ਤੁਹਾਨੂੰ ਪ੍ਰਾਈਸ ਦਵਾਂਗੇ, ਅਨਬੀਟੇਬਲ ਪ੍ਰਾਈਸ ਰਹੇਗਾ, ਪੂਰੀ ਮਾਰਕੀਟ ਨਾਲੋਂ ਹਟ ਕੇ ਦਾ ਅਸੀਂ ਪ੍ਰਾਈਸ ਦਵਾਂਗੇ ਤੁਹਾਨੂੰ ਸਿਰਫ ਔਰ ਸਿਰਫ 650 ਰੁਪਏ ਦਾ।
ਕੀ ਕੀ ਹੁੰਦਾ ਇਹਦੇ ਵਿੱਚ?
ਇਹ ਤੁਸੀਂ ਸਾਡੇ ਕੋਲ ਲੈ ਜਾਓ ਵਿਸਾਖੀ ਤੋਂ ਪਹਿਲਾਂ ਪਹਿਲਾਂ, 650 ਰੁਪਏ 'ਚ ਪੂਰਾ ਸੈੱਟ ਮਿਲੇਗਾ ਜੀ।
ਓਕੇ ਵੀਰੇ।
ਆਹ ਦੇਖੋ, 5 ਇਨ 1, ਇਹਨੂੰ ਹੇਅਰ ਸਟ੍ਰੇਟਨਰ ਕਹਿੰਦੇ ਨੇ।
ਓਕੇ।
ਵਿਸਾਖੀ ਤੋਂ ਪਹਿਲਾਂ ਪਹਿਲਾਂ ਇਹਦਾ ਰੇਟ ਹੈ ਸਿਰਫ 650 ਰੁਪਏ। ਵੀਡੀਓ ਸ਼ੇਅਰ ਕਰਕੇ ਆ ਜਾਓ।
ਓਕੇ ਵੀਰੇ।
ਆਹ ਗਰਮੀਆਂ ਵਾਲੇ ਪੱਖੇ ਮਿਲ ਜਾਣਗੇ ਬੜੇ ਬੜੇ ਵਧੀਆ ਭਾਜੀ, ਛੋਟੇ ਪੱਖੇ ਆਏ ਹੋਏ ਨੇ। ਇੱਕ ਮੈਂ ਤੁਹਾਨੂੰ ਹੋਰ ਅੱਗੇ ਬੜੀ ਵਧੀਆ ਚੀਜ਼ ਦਿਖਾਉਣ ਜਾ ਰਿਹਾ, ਜਿਨ੍ਹਾਂ ਦੇ ਘਰਾਂ ਦੇ ਵਿੱਚ ਨਾ, ਆਹ ਮੈਂ ਇੱਕ ਮਿੰਟ ਤੁਹਾਨੂੰ ਆਹ ਪੱਖਾ ਚਲਾ ਕੇ ਦਿਖਾਣਾ ਜੀ। ਆਹ ਦੇਖੋ, ਇਹ ਆਹ ਪੱਖੇ ਦੀ ਸਪੀਡ 1, 2, 3, 4, ਔਰ ਨਾਲ ਦੀ ਨਾਲ ਇਹਦੇ ਵਿੱਚ ਪਾਣੀ ਪਿਆ ਹੋਏਗਾ, ਪਾਣੀ ਤੋਂ ਇਹ ਇੱਥੋਂ ਦੀ ਏਸੀ ਵਾਲੀ ਕੂਲਿੰਗ ਵੀ ਛੱਡੇਗਾ ਜੀ।
ਓਕੇ ਵੀਰੇ।
ਇਹ ਪੱਖੇ ਦੇ ਵਿੱਚ ਆਹ ਦੇਖੋਗਾ, ਕੂਲਿੰਗ ਛੱਡਣ ਲੱਗ ਗਿਆ।
ਹਾਂਜੀ ਵੀਰੇ।
ਇਦਾਂ ਦੇ ਪੱਖੇ ਆਪਣੇ ਕੋਲ ਨਾਰਮਲ 250 ਰੁਪਏ ਤੋਂ ਸ਼ੁਰੂ ਹੋ ਜਾਂਦੇ ਜੀ, ਛੋਟੇ ਚਾਰਜੇਬਲ ਪੱਖੇ।
ਓਕੇ।
ਸਕੂਲੀ ਬੱਚਿਆਂ ਵਾਸਤੇ। ਇੱਕ ਜਿਨ੍ਹਾਂ ਦੇ ਘਰਾਂ 'ਚ ਪਏ ਪਏ ਟੀਵੀ ਮਹਿੰਗੇ ਖਰਾਬ ਹੋ ਚੱਲੇ ਨੇ, ਅਸੀਂ ਪਿੱਛੇ ਵੀ ਐਂਡਰੋਇਡ ਬਾਕਸ ਦਿਖਾਇਆ ਸੀਗਾ। ਉਹ ਜਿਹੜਾ ਅਸੀਂ ਦਿਖਾਇਆ ਸੀ ਮੈਕਸ ਕਿਊ ਪ੍ਰੋ ਕੰਪਨੀ ਦਾ ਸੀ, ਵਿਦਆਊਟ ਗਾਰੰਟੀ ਵਾਰੰਟੀ।
ਓਕੇ ਵੀਰੇ।
ਇਹ ਜਿਹੜਾ ਹੁਣ ਆਇਆ ਜੀ ਬਾਕਸ, 5 ਸਾਲ ਦੀ ਇਹ ਬਾਕਸ ਦੀ ਵਾਰੰਟੀ ਰਹੇਗੀ, 1 ਸਾਲ ਦੀ ਫੁੱਲ ਗਾਰੰਟੀ ਰਹੇਗੀ।
ਓਕੇ ਵੀਰੇ।
ਤੁਹਾਡਾ ਕੋਈ ਵੀ ਟੀਵੀ ਹੈ, ਸੋਨੀ ਦਾ, ਸੈਮਸੰਗ ਦਾ, LG ਦਾ, ਜਿਹੜੇ ਕੰਪਨੀਆਂ ਦੇ ਤੁਹਾਡੇ ਟੀਵੀ ਨੇ, ਉਹਨਾਂ ਵਾਸਤੇ ਤੁਸੀਂ ਇਹ ਬਾਕਸ ਲਓ।
ਹਾਂਜੀ।
ਬਾਕਸ ਲਗਾ ਕੇ ਤੁਸੀਂ 1 ਸਾਲ ਦੀ ਫੁੱਲ ਗਾਰੰਟੀ ਮਿਲੇਗੀ ਤੁਹਾਨੂੰ। ਬਾਕਸ ਨੂੰ ਕੁਝ ਵੀ ਹੁੰਦਾ, ਤੁਹਾਨੂੰ ਪਸੰਦ ਵੀ ਨਹੀਂ ਆਂਦਾ ਬਾਕਸ, ਇਹ ਬਾਕਸ ਦੇ ਤੁਹਾਨੂੰ ਅਸੀਂ ਪੈਸੇ ਵਾਪਸ ਦਵਾਂਗੇ।
ਠੀਕ ਹੈ।
ਇਸ ਚੀਜ਼ ਦੀ ਪੂਰੀ ਫੁੱਲ ਗਾਰੰਟੀ ਰਹੇਗੀ। ਇਹਦੇ ਉੱਤੇ ਤੁਸੀਂ YouTube, Netflix, Prime Video lag ਕੀਤੇ ਬਿਨਾ, ਹੈਂਗ ਕੀਤੇ ਬਿਨਾ ਜਿੱਦਾਂ ਮਰਜ਼ੀ ਇਹਨੂੰ ਚਲਾਓ।
ਓਕੇ।
ਕਿਉਂਕਿ ਇਹ ਬਾਕਸ ਜਿਹੜਾ ਭਾਜੀ ਸਾਡਾ ਆਪਣਾ ਤਿਆਰ ਕਰਵਾਇਆ ਵੇ, ਇਹਦੇ ਵਿੱਚ ਅਸੀਂ ਪਹਿਲੇ ਬਾਕਸ ਵੇਚਿਆ ਸੀ 1250 ਰੁਪਏ, 1450 ਰੁਪਏ, 1650 ਰੁਪਏ। ਇਹ ਬਾਕਸ ਜਿਹੜਾ 2450 ਰੁਪਏ ਦਾ ਮਿਲੇਗਾ, 5 ਸਾਲ ਦੀ ਵਾਰੰਟੀ ਰਹੇਗੀ, 1 ਸਾਲ ਦੀ ਗਾਰੰਟੀ ਰਹੇਗੀ। ਇਹਦਾ ਇੱਕ ਹੋਰ ਫੀਚਰ ਦੱਸਦਾ ਤੁਹਾਨੂੰ, ਬੜਾ ਜ਼ਬਰਦਸਤ ਫੀਚਰ ਹੈ ਜੀ ਇਹਦਾ। ਜਿਹੜਾ ਹੁਣ ਅਸੀਂ ਰਿਮੋਟ ਬਣਵਾਇਆ ਨਾ, ਪਹਿਲੇ ਰਿਮੋਟ ਆਂਦੇ ਸਨ ਦੂਸਰੇ, ਸਰਚ ਕਰਨਾ ਪੈਂਦਾ ਸੀ ਕੁਝ ਵੀ ਕੀਪੈਡ ਤੋਂ ਬਟਨ ਦਬਾ ਕੇ।
ਹਾਂਜੀ।
ਇਹਦਾ ਅਸੀਂ ਰਿਮੋਟ ਬਣਵਾਇਆ ਜੀ ਅਲੈਕਸਾ ਵਾਲਾ ਰਿਮੋਟ।
ਓਕੇ ਵੀਰੇ।
ਆਹ ਬਟਨ ਦਿੱਤਾ ਹੋਇਆ ਵੇ, ਇਹ ਬਟਨ ਦੱਬ ਕੇ ਤੁਸੀਂ ਅਲੈਕਸਾ ਨੂੰ ਕਮਾਂਡ ਦੇਣੀ ਹੈ।
ਓਕੇ ਵੀਰੇ।
ਜੋ ਵੀ ਸਰਚ ਕਰਨਾ ਹੈ, ਉਹ ਤੁਹਾਡਾ ਸਾਹਮਣੇ ਟੀਵੀ ਦੇ ਉੱਤੇ ਆ ਜਾਏਗਾ ਜੀ।
ਓਕੇ ਵੀਰੇ।
ਇਦਾਂ ਦੀ ਤੁਸੀਂ ਆਪਣੇ ਗੈਜਟਸ ਵੇਖਣ ਲਈ ਸਮਾਰਟ teji kaind ਪੇਜ ਤੁਸੀਂ ਆਪਣਾ ਫੋਲੋ ਕਰ ਲਓ। ਅੱਗੇ ਬਹੁਤ ਬਹੁਤ ਗਰਮੀ ਦੀਆਂ ਬੜੀਆਂ ਜ਼ਬਰਦਸਤ ਆਈਟਮਾਂ ਆ ਰਹੀਆਂ ਨੇ, ਉਹ ਸਾਰੀਆਂ ਤੁਹਾਨੂੰ ਇਸੇ ਪੇਜ ਉੱਤੇ ਹੀ ਆਈਟਮਾਂ ਮਿਲਣਗੀਆਂ ਜੀ।
ਓਕੇ ਵੀਰੇ।
ਤੇ ਰਿਕੁਐਸਟ ਇਹ ਵੀ ਇੱਕ ਵੀ ਜਿਹੜੇ ਆਪਣੇ ਇਹ ਵੀਡੀਓ ਸ਼ੇਅਰ ਕਰਕੇ ਆਣਗੇ 20 ਗਰੁੱਪਾਂ ਵਿੱਚ, ਸਾਨੂੰ ਸਕਰੀਨਸ਼ਾਟ ਪਾ ਦੋਗਾ, ਉਹਨਾਂ ਨੂੰ ਆ ਕੇ ਹਰੇਕ ਆਈਟਮ ਪਿੱਛੇ 10% ਅਸੀਂ ਡਿਸਕਾਊਂਟ ਦਵਾਂਗੇ ਜੀ।
ਓਕੇ ਵੀਰੇ।